ਅੱਜ ਸਭ ਤੋਂ ਪਹਿਲਾਂ ਤਾਂ ਜਿੰਨੇ ਸਾਡੇ ਪੱਤਰਕਾਰ ਵੀਰ ਹੈ, ਉਹਨਾਂ ਵਾਸਤੇ ਬਹੁਤ ਵੱਡੇ ਮਾਣ ਦੀ ਗੱਲ ਹੈ ਕਿ ਤੁਹਾਡਾ ਇੱਕ ਸਾਥੀ ਦਲਜੀਤ ਅਜਨੋਹਾ, ਜਿਹੜਾ ਕਈ ਅੰਗਰੇਜ਼ੀ, ਪੰਜਾਬੀ, ਹਿੰਦੀ ਔਰ ਕਈ ਚੈਨਲ ਜਿਹਦੇ ਕੋਲ ਨੇ, ਉਹਨਾਂ ਦੀ ਪੱਤਰਕਾਰਤਾ ਕਰਦਾ, ਉਹਨਾਂ ਨੂੰ ਇੱਕ USA ਦੀ ਯੂਨੀਵਰਸਿਟੀ ਨੇ ਉਹਨਾਂ ਦੀਆਂ ਸੇਵਾਵਾਂ ਨੂੰ ਰਿਕੋਗਨਾਈਜ਼ ਕਰਦੇ ਹੋਏ ਆਨਰਰੀ ਡਾਕਟਰੇਟ ਦੀ ਡਿਗਰੀ ਜਿਹੜੀ ਹੈ ਦਿੱਤੀ ਹੈ। ਤੋ ਸਾਡਾ ਵੀ ਫਰਜ਼ ਬਣਦਾ ਸੀਗਾ ਕਿ ਹੁਸ਼ਿਆਰਪੁਰ ਦਾ ਮਾਣ ਹੈ, ਅਜਨੋਹਾ ਪਿੰਡ ਦਾ ਮਾਣ ਹੈ, ਕਿ ਅਸੀਂ ਵੀ ਉਹਨਾਂ ਨੂੰ ਇੱਥੇ ਆ ਕੇ ਸਨਮਾਨਿਤ ਕਰੀਏ। ਤੋ ਅੱਜ ਤੁਹਾਡੇ ਸਾਹਮਣੇ ਤੁਹਾਡੀ ਸਹਿਯੋਗ ਦੇ ਨਾਲ ਸਿਟੀਜ਼ਨ ਕਲੱਬ ਜਿਹੜਾ ਹੈ, ਸੀਨੀਅਰ ਸਿਟੀਜ਼ਨ ਕਲੱਬ, ਉਹਨਾਂ ਨੇ ਸਹਿਯੋਗ ਦੇ ਨਾਲ ਇਹਨਾਂ ਨੂੰ ਸਨਮਾਨਿਤ ਕੀਤਾ ਅੱਜ। ਤੇ ਮੈਂ ਡਾਕਟਰ ਰਮਨ ਘਈ ਦਾ, ਉਹਨਾਂ ਦੀ ਟੀਮ ਦਾ, ਆਪਣੇ ਵੱਲੋਂ, ਤੁਹਾਡੇ ਵੱਲੋਂ, ਅਜਨੋਹਾ ਜੀ ਵੱਲੋਂ ਜੇ ਧੰਨਵਾਦ ਕਰਦਾ, ਉੱਥੇ ਪ੍ਰਮਾਤਮਾ ਅੱਗੇ ਪ੍ਰਾਰਥਨਾ ਕਰਦੇ ਹਾਂ ਕਿ ਅਜਨੋਹਾ ਜੀ ਔਰ ਤੁਸੀਂ ਸਾਰੇ ਹੋਰ ਤਰੱਕੀਆਂ ਬਖਸ਼ੋ। ਇਹ ਨਵੇਂ ਸਾਲ ਦੀ ਅਜਨੋਹਾ ਜੀ ਨੂੰ ਬਹੁਤ ਵੱਡੀ ਗਿਫਟ ਹੈ ਜਿਹੜੀ ਇਹਨਾਂ ਨੂੰ ਇਸ ਸਨਮਾਨ ਨਾਲ ਮਿਲੀ ਹੈ। ਔਰ ਆਸ ਕਰਦੇ ਹਾਂ ਕਿ ਜਿਸ ਤਰ੍ਹਾਂ ਇਹ ਮਿਹਨਤ ਕਰਦੇ ਨੇ, ਅੱਗੇ ਤੋਂ ਵੀ ਇਹ ਮਿਹਨਤ ਕਰਦੇ ਹੋਏ ਲੋਕਾਂ ਦੇ ਇਸ਼ੂ ਜਿਹੜੇ ਨੇ ਉਹ ਅਖਬਾਰਾਂ 'ਚ, ਟੀਵੀ 'ਚ ਦਿੰਦੇ ਰਹਿਣਗੇ। ਔਰ ਕਈ ਵਾਰ ਮੈਂ ਦੇਖਿਆ ਕਿ ਕਈ ਵਾਰ ਸਾਡੇ ਧਿਆਨ 'ਚ ਵੀ ਨਹੀਂ ਹੁੰਦਾ ਕੋਈ ਇਸ਼ੂ, ਤਾਂ ਫੋਨ ਕਰਕੇ ਆ ਜਾਂਦਾ ਕਿ ਜੀ ਆਹ ਇਸ਼ੂ ਹੈਗਾ, ਇੱਥੇ ਤੁਹਾਡੀ ਵਾਈਟ ਲੈਣੀ ਹੈ। ਤਾਂ ਮੈਂ ਇੱਕ ਵਾਰੀ ਫਿਰ ਆਪਣੇ ਵੱਲੋਂ ਔਰ ਸਿਟੀਜ਼ਨ ਕੌਂਸਲ ਵੱਲੋਂ ਬਹੁਤ ਬਹੁਤ ਇਹਨਾਂ ਨੂੰ ਵਧਾਈ ਦਿੰਦਾ, ਤੁਹਾਡੇ ਵੱਲੋਂ ਵੀ ਇਹਨਾਂ ਨੂੰ ਬਹੁਤ ਬਹੁਤ ਵਧਾਈ।
ਮੈਨੂੰ ਪਿਛਲੇ ਦਿਨੀਂ ਜਿਹੜਾ ਦਿੱਲੀ ਦੇ ਵਿੱਚ ਅਮਰੀਕਾ ਤੋਂ ਯੂਨੀਵਰਸਿਟੀ ਜਿਹੜੀ ਹੈ, ਸੈਡਰ ਯੂਨੀਵਰਸਿਟੀ ਵੱਲੋਂ ਡਾਕਟਰੇਟ ਦੀ ਡਿਗਰੀ ਜਿਹੜੀ ਦਿੱਤੀ ਗਈ ਆ ਆਨਰੇਰੀ। ਤੇ ਮੈਂ ਅੱਜ ਇੱਥੇ ਅਵਿਨਾਸ਼ ਰਾਏ ਜੀ ਖੰਨਾ, ਭਾਜਪਾ ਦੇ ਸਾਬਕਾ ਸੰਸਦ, ਤੇ ਡਾਕਟਰ ਰਮਨ ਘਈ ਜੀ ਜਿਹੜੇ ਆ ਪੰਜਾਬ ਦੇ ਪ੍ਰਧਾਨ, ਉਹਨਾਂ ਵੱਲੋਂ ਮੈਨੂੰ ਮਾਣ ਦਿੱਤਾ ਗਿਆ। ਬੇਸ਼ੱਕ ਮੈਨੂੰ ਯੂਨੀਵਰਸਿਟੀ ਵੱਲੋਂ ਮਾਣ ਦਿੱਤਾ ਗਿਆ, ਉਹ ਇੱਕ ਟੈਕਨੀਕਲ ਜਿਹੜਾ ਅਫੀਸ਼ੀਅਲ ਸੀਗਾ, ਪਰ ਆਹ ਜਿਹੜਾ ਮਾਣ ਆ ਇਹ ਮੇਰੇ ਲਈ ਬਹੁਤ ਵੱਡੀ ਗੱਲ ਆ, ਜਿਹੜਾ ਮੇਰੇ ਭਰਾਵਾਂ ਨੇ, ਮੇਰੇ ਵੱਡੇ ਵੀਰਾਂ ਨੇ, ਛੋਟਿਆਂ ਨੇ ਮੇਰੇ ਲਈ ਮਾਣ ਕੀਤਾ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਦੂਸਰਾ, ਇਸ ਡਿਗਰੀ ਲਈ ਜਿਹੜੀ ਮਿਹਨਤ ਦੀ ਗੱਲ ਆ, ਤੁਸੀਂ ਸਾਰੇ ਜਰਨਲਿਸਟ ਹੋ, ਮੈਂ ਵੀ ਤੁਹਾਡਾ ਇੱਕ ਪਾਰਟ ਆ। ਇਹਦੇ ਵਾਸਤੇ ਜਿਹੜੀ ਸ਼ੁਰੂਆਤੀ ਆ ਉਹ ਪੜ੍ਹਾਈ ਵਾਸਤੇ ਬਹੁਤ ਮਿਹਨਤ ਕਰਨੀ ਪਈ ਮੈਨੂੰ। ਬੇਸ਼ੱਕ ਮੈਂ ਇੱਕ ਛੋਟੇ ਜਿਹੇ ਪਰਿਵਾਰ ਤੋਂ ਆ, ਪਰ ਮੈਂ 81-82 ਜਦੋਂ 10ਵੀਂ ਕੀਤੀ ਸੀ, ਉਹ ਤੋਂ ਬਾਅਦ ਮੈਂ BSc ਕੀਤੀ ਮੈਡੀਕਲ ਰਾਮਗੜ੍ਹੀਆ ਕਾਲਜ ਤੋਂ 86 ਸਾਲ, ਤੇ 91 ਚ ਫਿਰ ਮੈਂ MSc ਕੀਤੀ ਕੈਮਿਸਟਰੀ ਦੀ। ਤੇ ਉਹ ਤੋਂ ਬਾਅਦ ਸਰਕਮਸਟੈਂਸਸ ਕੁਝ ਇਹੋ ਜਿਹੇ ਬਣੇ ਵੀ ਜਿਹਦੇ ਨਾਲ ਇੱਕ ਥੋੜ੍ਹਾ ਗੈਪ ਪੈ ਗਿਆ। ਤੇ ਉਹ ਤੋਂ ਬਾਅਦ ਫਿਰ ਮੈਂ ਗੰਗਾ ਨਗਰ ਤੋਂ ਲਾਅ ਕੀਤਾ। ਲਾਅ ਕਰਨ ਤੋਂ ਬਾਅਦ ਫਿਰ ਪੱਤਰਕਾਰੀ ਦੀ ਚੇਟਕ ਇਹੋ ਜਿਹੀ ਲੱਗੀ ਵੀ ਸਾਰੀ ਪੜ੍ਹਾਈ ਇੱਕ ਪਾਸੇ ਰੱਖ ਕੇ ਮੈਂ ਪੱਤਰਕਾਰੀ ਕਰਨ ਲੱਗ ਪਿਆ, ਜਿਹਦੇ ਵਿੱਚ ਮੈਂ ਹਿੰਦੀ ਲਈ ਇਸ ਵੇਲੇ ਅੰਗਰੇਜ਼ੀ, ਹਿੰਦੀ, ਪੰਜਾਬੀ ਤਿੰਨੋਂ ਲੈਂਗੁਏਜ ਤੇ ਨਾਲ ਦੀ ਨਾਲ ਸੈਟਲਾਈਟ ਤੇ ਜਿਹੜੇ ਦੂਸਰੇ ਚੈਨਲ ਉਹਨਾਂ ਲਈ ਵੀ ਬਤੌਰ ਬਿਊਰੋ ਚੀਫ ਹੁਸ਼ਿਆਰਪੁਰ ਤੋਂ ਤੇ ਕਰਦਾ ਹਾਂ। ਤੇ ਨਾਲ ਦੀ ਨਾਲ ਮੇਰੀ ਹਮੇਸ਼ਾ ਪ੍ਰਯਾਸ ਰਹੂਗਾ, ਜਿਵੇਂ ਇਸ ਯੂਨੀਵਰਸਿਟੀ ਨੇ ਮੈਨੂੰ ਮਾਣ ਬਖਸ਼ਿਆ, ਇਸੇ ਤਰ੍ਹਾਂ ਮੇਰੇ ਭਰਾਵਾਂ ਨੇ ਬਖਸ਼ਿਆ, ਤੇ ਅਗਾਂਹ ਤੋਂ ਵੀ ਮੈਂ ਇਸੇ ਤਰ੍ਹਾਂ ਜਿਹੜਾ ਪੱਤਰਕਾਰੀ ਦੇ ਖੇਤਰ 'ਚ ਆਪਣਾ ਵੱਖ-ਵੱਖ ਕੰਟੈਂਟਸ ਨੂੰ ਲੈ ਕੇ ਕੰਮ ਕਰਦਾ ਰਹਾਂਗਾ। ਬਹੁਤ ਬਹੁਤ ਧੰਨਵਾਦ ਸਰ। Thank you ਜੀ, thank you sir.